ਤੇ ਆਜੋ ਤੁਹਾਨੂੰ ਦਿਖਾਉਣੇ ਆਪਾਂ ਸਬਜ਼ੀ ਜਿਹੜੀ ਖੇਤ ਲਾਈ ਹੈ। ਵੀ ਚਾਹੇ ਤੁਸੀਂ ਖੇਤੀ ਥੋੜ੍ਹੀ ਕਰਦੇ ਹੋ, ਚਾਹੇ ਤੁਸੀਂ ਖੇਤੀ ਬਾਹਲੀ ਕਰਦੇ ਹੋ, ਜਿਹੜਾ ਬੰਦਾ ਖੇਤੀ ਕਰਦਾ ਹੈ ਉਹ ਮੇਰਾ ਭਰਾ ਆਪਦੇ ਖਾਣ ਜੋਗੀ ਸਬਜ਼ੀ ਜ਼ਰੂਰ ਲਾਵੇ, ਕਿਉਂਕਿ ਬਾਜ਼ਾਰ 'ਚ ਜਿਹੜੀ ਸਬਜ਼ੀ ਆਉਂਦੀ ਹੈ ਬਹੁਤ ਜ਼ਿਆਦਾ ਰੇਹਾਂ ਸਪਰੇਹਾਂ ਵਾਲੀ ਸਬਜ਼ੀ ਆਉਂਦੀ ਹੈ। ਆਪਾਂ ਤੋੜੀ ਜਾਂਦੇ ਹਾਂ ਵੀਰੇ ਸਬਜ਼ੀ, ਹੈ ਨਾ, ਨਾਲ ਨਾਲ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਅਤੇ ਆਪਾਂ ਝੋਨਾ ਲਾਉਣਾ ਸਟਾਰਟ ਕਰਤਾ। ਝੋਨੇ ਦੀ ਜਿਹੜੀ ਲਵਾਈ ਹੈ ਉਹ ਕੱਲ੍ਹ ਤੋਂ ਸਟਾਰਟ ਹੋ ਚੁੱਕੀ ਹੈ ਆਪਣੀ, ਕਿਉਂਕਿ ਇੱਕ ਤਰੀਕ ਜਿਹੜੀ ਮਾਨ ਸਰਕਾਰ ਨੇ ਆਪਣੇ ਬਠਿੰਡੇ ਜ਼ਿਲ੍ਹੇ ਨੂੰ ਦਿੱਤੀ ਸੀਗੀ, ਅਤੇ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ? ਕਿਹੜਾ ਕਬੀਰ ਜੁੜ ਗਿਆ। ਅਤੇ ਤਾਜ਼ੀ ਸਬਜ਼ੀ ਭਿੰਡੀ, ਚੌਲਾ, ਟਿੰਡੋ ਉਹ ਆਪਾਂ ਤੋੜ ਰਹੇ ਹਾਂ। ਟਿੰਡੋ ਥੋੜ੍ਹੀ ਕਮਜ਼ੋਰ ਰਹਿ ਗਈ ਕਿਉਂਕਿ ਪਾਣੀ ਲੱਗ ਗਿਆ ਇਹਨੂੰ, ਪਾਣੀ ਲੱਗ ਗਿਆ, ਉੱਤੋਂ ਮੀਂਹ ਪੈ ਗਿਆ, ਤਾਂ ਕਰਕੇ ਥੋੜ੍ਹੀ ਜਿਹੀ ਬੱਲਾਂ ਹੋਰੂ ਜਿਹੀ ਹੋ ਗਈਆਂ, ਪਰ ਹੁਣ ਸੰਭਲ ਗਈਆਂ। ਇੱਕ ਕੱਖ ਕੰਡਾ ਬਾਹਲਾ ਹੋ ਗਿਆ ਸੀਗਾ। ਅਤੇ ਕਿਹੜੇ ਕਿਹੜੇ ਭਰਾ ਜਿਹੜੇ ਸਬਜ਼ੀ ਲਾਉਂਦੇ ਆ ਆਪਦੀ ਘਰੇ, ਹਨਾ, ਜ਼ਰੂਰ ਕਮੈਂਟ ਕਰਿਓ। ਅਤੇ ਸਬਜ਼ੀ ਆਪਦੀ ਜਿਹੜੀ ਫਰੈਸ਼ ਸਬਜ਼ੀ ਹੈ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਅਤੇ ਅੱਜ ਦੁਪਹਿਰੇ ਮੋਬਾਇਲ ਚਲਾਉਣ ਦਾ ਟਾਈਮ ਨਹੀਂ ਲੱਗਿਆ, ਨੈੱਟ ਸੀਗਾ ਅੱਜ। ਅਤੇ ਆਪਾਂ ਮੋਟਰ 'ਤੇ ਲਾਏ ਹੋਏ ਜੀ ਬੂਟੇ, ਇਹ ਪੁਰਾਣੇ ਆ, ਨਵੇਂ ਬੂਟੇ ਅੰਬਾਂ ਦੇ, ਬਹੁਤ ਸੋਹਣੀ ਗਰੋਥ ਹੈ ਇਹਨਾਂ ਦੀ। ਆਹ ਦੇਖੋ।
ਮਾਫੀ ਚਾਹੁੰਦੇ ਦੋਸਤੋ, ਕਾਲ ਆ ਗਈ ਸੀ ਤੇ ਸ਼ਾਇਦ ਤੁਹਾਡੇ ਤੱਕ ਆਵਾਜ਼ ਵੀ ਪਹੁੰਚ ਗਈ ਹੋਵੇ ਕਾਲ 'ਚ। ਹੋਰ ਸੁਣਾਓ ਕੀ ਹਾਲ ਚਾਲ ਹੈ? ਤੇ ਆਪਾਂ ਤੋੜੀ ਜਾਂਦੇ ਹਾਂ ਸਬਜ਼ੀ, ਟਿੰਡੋ ਤੇ ਚੌਲੇ, ਭਿੰਡੀ, ਆਪਣੇ ਘਰ ਦੀ ਸਬਜ਼ੀ ਲੱਗੀ ਹੋਈ ਆ। ਦੇਖੋ ਮੋਟਰ ਤੇ, ਇੱਧਰ ਮੋਟਰ ਆ ਗਈ ਆਪਣੀ, ਤੇ ਆਹ ਆਪਣੇ ਬੰਦਿਆਂ ਦੇ ਮੋਟਰਸਾਈਕਲ ਖੜੇ ਜਿਹੜੇ ਝੋਨਾ ਲਾਉਣ ਆਏ ਆ। ਤੇ ਝੋਨਾ ਆਪਾਂ ਕੱਲ੍ਹ ਤੋਂ ਸਟਾਰਟ ਕਰਤਾ ਜੀ, ਇੱਕ ਤਰੀਕ ਤੋਂ। ਮਾਨ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਇੱਕ ਜੂਨ ਤੋਂ ਝੋਨੇ ਦੀ ਲਵਾਈ ਬਠਿੰਡੇ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਦੋਸਤੋ। ਉਧਰ ਕੱਖ ਕੰਡਾ ਬਚਾਈ ਜਾਂਦਾ ਬਾਈ ਹੈਂ। ਤੇ ਬਾਈ ਮੇਰੇ ਭਰਾ, ਮੇਰੇ ਦੋਸਤੋ, ਕਿਹੜੇ ਕਿਹੜੇ ਘਰ ਦੀ ਸਬਜ਼ੀ ਦੇ ਸ਼ੌਕੀਨ ਹੈ? ਇਹਤੇ ਆਪਾਂ ਕੋਈ ਸਪਰੇਅ ਨਹੀਂ ਕਰਦੇ, ਕੋਈ ਰੇਹ ਨਹੀਂ ਪਾਉਂਦੇ, ਇੱਕ ਪਾਣੀ ਲਾਈਦਾ ਤੇ ਇੱਕ ਇਹ 'ਤੇ ਕਰੀਦੀ ਹੈ ਜੀ ਕਪੂਰ ਦੀ ਸਪਰੇਅ। ਕਪੂਰ ਦੀ ਸਪਰੇਅ ਇੱਕ ਜਾਂ ਦੋ ਕਰ ਦਿਓ, ਸਬਜ਼ੀ ਤੋਂ ਖਾਧੀ ਨਹੀਂ ਜਾਂਦੀ। ਔਰਗੈਨਿਕ ਤੇ ਔਰਗੈਨਿਕ, ਤੇ ਬਾਕੀ ਕਪੂਰ ਵੈਸੇ ਵੀ ਚੰਗੀ ਚੀਜ਼ ਆ। ਤੇ ਟਿੰਡੋ ਥੋੜ੍ਹੀ ਜਿਹੀ ਆਪਣੀ ਖਰਾਬ ਹੋ ਗਈ ਸੀਗੀ, ਕਿਉਂਕਿ ਟਿੰਡੋ ਦੇ ਵਿੱਚ ਪਾਣੀ ਲੱਗਿਆ ਸੀਗਾ ਤੇ ਉਦੋਂ ਹੀ ਬਰਸਾਤ ਹੋ ਗਈ ਤੇ ਕੱਖ ਕੰਡਾ ਜ਼ਿਆਦਾ ਹੋ ਗਿਆ ਸੀ, ਕੱਖ ਕੰਡਾ ਕੱਢਤਾ ਤੇ ਟਿੰਡੋ ਨੇ ਹੁਣ ਸੰਭਾਲਾ ਦਿੱਤਾ, ਹੁਣ ਵਧੀਆ ਟਿੰਡੋ ਲੱਗਦੀ ਹੈ। ਹੁਣ ਬਾਕੀ ਸਬਜ਼ੀ ਨੂੰ ਦੋ ਪਾਣੀ ਲਾਤੇ, ਇਹਨੂੰ ਟਿੰਡੋ ਨੂੰ ਹਜੇ ਪਾਣੀ ਨਹੀਂ ਲਾਇਆ। ਟਿੰਡੋ ਦੀ ਸਬਜ਼ੀ ਹੈ ਜਿਹੜੀ ਫਸਲ ਹੈ ਟਿੰਡੋ ਦੀ, ਇਹ ਘੱਟ ਪਾਣੀ ਭਾਲਦੀ ਹੈ। ਤੇ ਤੁਹਾਨੂੰ ਮੈਂ ਇੱਧਰੋਂ ਜੇ ਮੈਂ ਦੂਰੋਂ ਦਿਖਾਵਾਂ ਆਪਣਾ ਆਸ਼ੀਆਨਾ, ਅੰਬਾਂ ਦੇ ਬੂਟੇ ਐਤਕੀਂ ਵਾਧੂ ਲਾਤੇ ਆਪਾਂ। ਇੱਕ ਅੰਬ ਦਾ ਬੂਟਾ ਹੀ ਖੜਾ ਸਵਰਲਾ ਜਿਹਾ, ਇਹ ਥੋੜ੍ਹਾ ਰੁਕ ਗਿਆ ਸੀਗਾ ਪਰ ਚੱਲ ਗਿਆ ਹੁਣ। ਆਹ ਦੇਖੋ, ਤੇ ਇਧਰੋਂ ਇਹਦੀ ਅੰਬ ਦੀ ਗਰੋਥ ਬਹੁਤ ਸੋਹਣੀ ਹੈ। ਆਹ ਦੇਖੋ, ਇਹ ਅੰਬਾਂ ਦੇ ਬੂਟੇ ਦੇਖੋ, ਆਪਾਂ ਜਿਹੜੇ ਲਿਆ ਕੇ ਲਾਏ ਸੀ ਐਤਕੀਂ, ਮਤਲਬ ਇਹ ਸਤੰਬਰ 'ਚ ਲਾਏ ਹੋਏ ਆ, ਤੇ ਇਹਨਾਂ ਨੇ ਸੋਹਣਾ ਜਾਣੀ ਕਿ ਧਰਤੀ ਨੂੰ ਮੰਨਿਆ, ਸੋਹਣੀ ਫੁਟਾਰਾ ਦੇ ਰਹੇ ਆ ਵਧੀਆ। ਤੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ ਤੇ ਨਾਲ ਨਾਲ ਤੋੜਦੇ ਆ ਸਬਜ਼ੀ। ਮੈਂ ਸਬਜ਼ੀ ਤੋੜ ਤੋੜਦੇ ਅੱਜ ਲਾਈਵ ਹੋ ਜਾਈਏ ਵੀ ਆਪਦੇ ਘਰੇ, ਆਪਦੇ ਖੇਤ ਕਿਹੜੇ ਕਿਹੜੇ ਭਰਾ ਖਾਣ ਜੋਗੀ ਸਬਜ਼ੀ ਲਾਉਂਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਨਾ। ਜ਼ਰੂਰ ਥੋੜ੍ਹੀ ਬਹੁਤੀ ਸਬਜ਼ੀ ਆਪਦੇ ਖਾਣ ਜੋਗੀ ਤਾਂ ਜ਼ਰੂਰ ਲਾਇਆ ਕਰੋ। ਉਹਦੇ ਨਾਲ ਇਹ ਹੁੰਦਾ ਜੀ, ਆਪਾਂ ਜਿਹੜੀ ਬਾਜ਼ਾਰੂ ਸਬਜ਼ੀ ਹੈ, ਰੇਹਾਂ ਸਪਰੇਹਾਂ ਵਾਲੀ ਸਬਜ਼ੀ, ਉਹ ਤੋਂ ਬਚ ਜਾਂਦੇ ਹਾਂ। ਬਾਕੀ ਚੀਜ਼ਾਂ ਤਾਂ ਹੋਰ ਆਪਾਂ ਬਥੇਰੀਆਂ, ਜਿਵੇਂ ਕਣਕ ਹੋ ਗਈ, ਯੂਰੀਆ ਵਾਲੀ ਖਾਂਦੇ ਹਾਂ, ਹੈਂ, ਚੌਲ ਹੋ ਗਏ। ਅਤੇ ਜੇ ਆਪਾਂ ਸਬਜ਼ੀ, ਜਿਹੜੀ ਸਬਜ਼ੀ ਰੋਜ਼ ਦੀ ਆਪਾਂ ਖਾਣੀ ਹੈ, ਉਹ ਆਪਾਂ ਬਿਨਾਂ ਰੇਹ ਸਪਰੇਅ ਤੋਂ ਖਾਈਏ, ਸਿਹਤ ਲਈ ਚੰਗੀ ਹੁੰਦੀ ਹੈ। ਆਹ ਦੇਖੋ ਚੌਲੇ ਤੇ ਭਿੰਡੀ, ਟਿੰਡੋ। ਇੱਕ ਆਪਣੇ ਗਵਾਰਾ ਲਾਇਆ ਸੀ, ਗਵਾਰਾ ਨਹੀਂ ਚੱਲਿਆ ਯਾਰ ਇੱਕ ਤੇ। ਦੇਖੋ ਭਿੰਡੀ ਦਾ ਸਾਈਜ਼, ਭਿੰਡੀ ਪੱਕਣ ਤੋਂ ਪਹਿਲਾਂ ਟੁੱਟ ਜੇ ਤਾਂ ਗੱਲਬਾਤ ਹੀ ਹੋਰ ਹੁੰਦੀ ਹੈ ਨਾ। ਕੱਚੀ ਕੱਚੀ ਭਿੰਡੀ ਦੀ ਸਬਜ਼ੀ ਰੋਜ਼ ਤੋੜਦੇ ਹਾਂ, ਫੇਰ ਵੀ ਕੁਛ ਨਾ ਕੁਛ ਭਿੰਡੀ ਰਹਿ ਜਾਂਦੀ ਹੈ, ਪੱਕ ਜਾਂਦੀ ਆ ਦੇਖੋ। ਤੇ ਜਿਹੜੇ ਭਰਾ ਭਿੰਡੀ ਦੀ ਖੇਤੀ ਕਰਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਭਿੰਡੀ ਕਿਵੇਂ ਹੱਥਾਂ 'ਚ ਖੂਨ ਆਉਣ ਲਾ ਦਿੰਦੀ ਹੈ। ਡੇਲੀ ਤੋੜਨੀ, ਤੜਾਈ ਡੇਲੀ ਦੀ, ਕੰਡ ਬਾਹਾਂ ਰਹਿ ਜਾਂਦੀਆਂ ਬੰਦਿਆਂ ਦੀਆਂ, ਹੈਂ, ਅਤੇ ਰੇਟ ਓਨਾ ਮਿਲਦਾ ਨਹੀਂ ਸਬਜ਼ੀ ਜੇ ਆਪਾਂ ਦੇਖੀਏ। ਅਤੇ ਬਾਈ ਜੀ ਜ਼ਰੂਰ ਆਪਦੇ ਖੇਤਾਂ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਥੋੜ੍ਹੀ ਬਹੁਤੀ ਸਬਜ਼ੀ ਖਾਣ ਜੋਗੀ ਜੇ ਜਗ੍ਹਾ ਹੈਗੀ ਤਾਂ ਜ਼ਰੂਰ ਲਾਓ। ਝੋਨਾ ਆਪਣੇ ਲੱਗੀ ਜਾਂਦਾ, ਕੱਦੂ ਕੁੱਦੂ ਕਰਤਾ, ਪਾਣੀ ਲਾਈਟ ਵਾਧੂ ਆਉਂਦੀ ਹੈ, ਮੋਟਰਾਂ ਪਈਆਂ ਬੰਦ, ਕਿਉਂਕਿ ਸਵੇਰੇ ਛੱਡਾਂਗੇ। ਜਿੰਨੀ ਕੁ ਲੋੜ ਹੈ ਉਨਾ ਪਾਣੀ ਲਾਓ, ਫਾਲਤੂ ਭਰ ਕੇ ਰੱਖਣ ਦਾ ਕੋਈ ਤੁੱਕ ਨਹੀਂ ਬਣਦਾ। ਤੇ ਨਾ ਹੀ ਆਪਾਂ ਅੱਜ ਤੱਕ ਆਏ ਵੀ ਜੇ ਕੱਲ੍ਹ ਨੂੰ ਲਾਈਟ ਨਹੀਂ ਆਉਣੀ ਯਾਰ ਅੱਜ ਭਰ ਲਓ, ਕੋਈ ਚੱਕਰ ਨਹੀਂ ਹੈ। ਅਤੇ ਜਿੰਨਾ ਕੁ ਲਾਉਂਦੇ ਆ ਢਾਈ ਕਿੱਲੇ ਵਾਹਣ ਇੱਕ ਦਿਨ 'ਚ ਲੱਗਦਾ, ਢਾਈ ਕਿੱਲਿਆਂ ਦਾ ਆਪਾਂ ਕੱਦੂ ਕਰਕੇ ਰੱਖਤਾ ਅੱਜ। ਅਤੇ ਹੁਣ ਆਪਾਂ ਸਬਜ਼ੀ ਸੁਬਜ਼ੀ ਤੋੜ ਕੇ ਚੱਲਦੇ ਹਾਂ ਘਰੇ, ਤੇ ਸਵੇਰੇ ਲਾਈਟ ਆ ਜਾਣੀ ਹੈ, ਸਵੇਰੇ ਫਿਰ ਭਰ ਦਿਆਂਗੇ। ਆਥਣ ਤੱਕ ਫਿਰ ਢਾਈ ਕਿੱਲੇ ਕੱਦੂ ਕਰ ਦਿਆਂਗੇ। ਤੇ ਕੱਦੂ ਆਪਾਂ ਕਰਦੇ ਹਾਂ ਜੀ ਰੂਟਾਵੀਟਰ ਨਾਲ। ਤੁਸੀਂ ਵੀਡੀਓ ਦੇਖੀ ਹੋਣੀ, ਸ਼ਾਰਟ ਆ ਗਏ ਆਪਣੇ, ਕਿਵੇਂ ਅਸੀਂ ਕੱਦੂ ਕਰਦੇ ਹਾਂ। ਦੁਪਹਿਰੇ ਲਾਈਵ ਤਾਂ ਨਹੀਂ ਹੁੰਦੇ ਕਿਉਂਕਿ ਗਰਮੀ ਜ਼ਿਆਦਾ ਹੁੰਦੀ ਹੈ, ਮੋਬਾਇਲ ਆ ਜਿਹੜੇ ਹੀਟ ਬਹੁਤ ਛੇਤੀ ਫੜਦੇ ਆ। ਤੇ ਹੁਣ ਸ਼ਾਮ ਦਾ ਟਾਈਮ ਹੈ, ਠੰਡਾ ਮੌਸਮ ਹੋ ਚੁੱਕਿਆ, ਕਿਉਂਕਿ ਥੋੜ੍ਹੀ ਹਵਾ ਚੱਲ ਕੇ ਹਨੇਰੀ। ਸੋ ਹੁਣ ਲੱਗ ਤੋੜ ਦੇ ਭਿੰਡੀਆਂ, ਨਾਲੇ ਕਰ ਲਈਏ ਗੱਲਬਾਤ। ਤੇ ਕਿਹੜੇ ਕਿਹੜੇ ਸੱਜਣ ਸਬਜ਼ੀ ਸੁਬਜ਼ੀ ਦਾ ਕੰਮ ਕਰਦੇ ਆ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ।
ਕਿੱਥੋਂ ਕਿੱਥੋਂ ਆਪਣੇ ਨਾਲ ਬੰਦੇ ਜੁੜੇ ਆ, ਕਮੈਂਟ ਕਰ ਦਿਆ ਕਰੋ। ਤੇ ਮੋਟਰ ਦਾ ਮਾਹੌਲ ਦੱਸੋ ਕਿਵੇਂ ਲੱਗਿਆ। ਏਸੀ ਤੋਂ ਵੱਧ ਠੰਡੀ ਹਵਾ ਆਉਂਦੀ ਹੈ ਇੱਥੇ, ਏਸੀ ਤੋਂ ਠੰਡੀ, ਸ਼ੁੱਧ, ਵਿਦਆਊਟ ਕੈਮੀਕਲ। ਤੇ ਅਗਲੇ ਸਾਲ ਇੱਥੇ ਅੰਬਾਂ ਦੀ ਖੁਸ਼ਬੂ ਵੀ ਆਉਣ ਲੱਗ ਜਾਣੀ ਹੈ, ਕਿਉਂਕਿ ਅੰਬਾਂ ਨੇ ਬੂਰ ਚੱਕ ਲਿਆ ਸੀ। ਐਤਕੀ ਵੀ ਆਪਾਂ ਅੰਬ ਝਾੜਤੇ ਆ। ਦੇਖੋ, ਅਗਲੇ ਸਾਲ ਨੂੰ ਇੱਥੇ ਅੰਬਾਂ ਦੀਆਂ ਕਈ ਵੈਰਾਈਟੀਆਂ ਨੇ ਫਲ ਦੇਣ ਲਈ ਤਿਆਰ ਹੈ। ਹੁਣ ਮੈਂ ਇਕੱਲਾ ਹੀ ਸੀਗਾ, ਮੈਂ ਕਿਹਾ ਸਬਜ਼ੀ ਤੋੜ ਲਈਏ, ਬਾਕੀ ਬੰਦੇ ਉਧਰ ਟਰੈਕਟਰ ਕੋਲੇ ਆ। ਇੱਕ ਬੰਦਾ ਗਿਆ ਘਰੇ। ਚੌਲੇ ਨਹੀਂ ਲੱਗੇ ਆ, ਕਿਸੇ ਨੂੰ ਪਤਾ ਹੋਵੇ ਚੌਲਿਆਂ ਦਾ ਕੀ ਗੱਲ ਆ, ਵਧੀ ਜਾਂਦੇ ਆ ਇਕੱਲੇ। ਚੌਲਾ ਫਲੀ ਘੱਟ ਚੱਕ ਰਿਹਾ, don't worry, ਨਹੀਂ ਚੱਕਦਾ ਫਲੀ। ਭਿੰਡੀ ਵਧੀਆ ਹੋ ਜਾਂਦੀ ਆਪਣੇ ਕੋਲੇ ਹੈ ਨਾ, ਭਿੰਡੀ ਨਜ਼ਾਰਾ ਦੇ ਜਾਂਦੀ ਹੈ, ਘਰ ਦੀ ਭਿੰਡੀ, ਕੱਚੀ ਕੱਚੀ ਭਿੰਡੀ ਦੀ ਸਬਜ਼ੀ। ਸੋ ਤੁਸੀਂ ਸਮਝਦਾਰ ਹੋ ਭਿੰਡੀ ਦਾ ਕੀ ਰੇਟ ਆ ਬਾਜ਼ਾਰ 'ਚ, ਯੂਰੀਆ ਵਾਲੀ ਹੈ ਨਾ, ਸੌ ਕੈਮੀਕਲ ਅਗਲਾ ਪਾਉਂਦਾ। ਇਹਦੇ ਆਪਾਂ ਇਕੱਲੀ ਕਪੂਰ ਦੀ ਸਪਰੇਅ ਕਰ ਦਿੰਦੇ ਹਾਂ, ਕਿਉਂਕਿ ਕਪੂਰ ਆ ਜਿਹੜਾ ਸਿਹਤ ਲਈ ਵੀ ਚੰਗਾ ਹੁੰਦਾ, ਇੱਕ ਤਾਂ ਸੁੰਡੀ ਨਹੀਂ ਬਣਦੀ। ਲਓ ਜੀ, ਆਪਾਂ ਕਰ ਲਈ ਝੋਲੀ ਤਿਆਰ ਹੈ ਇਸ ਲੋਟ, ਠੀਕ ਹੈ ਜੀ। ਇਹਦੇ 'ਚ ਆਪਾਂ ਭਿੰਡੀ ਪਾਵਾਂਗੇ। ਹੁਣ ਆਪਾਂ ਨਹੀਂ ਤਾਂ ਸਬਜ਼ੀ ਨੂੰ ਇੰਨਾ ਥਾਂ ਛੱਡ ਦਿੰਦੇ ਹਾਂ, ਤੇ ਇੰਨੇ ਇਦੋਂ ਵੱਧ ਘਰੇ ਆ ਸਬਜ਼ੀ। ਖੇਤ ਵੀ ਲਾਉਣੇ ਆ, ਕਿਉਂਕਿ ਖੇਤ ਵੱਧ ਕੇਅਰ ਹੋ ਜਾਂਦੀ ਆ, ਕਿਉਂਕਿ ਬੰਦੇ ਖੇਤ ਵੱਧ ਆਉਂਦੇ ਆ, ਬਹਿ ਜਾਂਦਾ ਤੇ ਘਰੇ ਉਨੀ ਕੇਅਰ ਹੁੰਦੀ ਨਹੀਂ, ਘਰੇ ਕੱਖ ਕੰਡਾ ਜ਼ਿਆਦਾ ਹੋ ਜਾਂਦਾ। ਹੁਣ ਆਪਾਂ ਇੱਧਰ ਦੂਜੀ ਭਿੰਡੀ 'ਚ ਵੜਦੇ ਹਾਂ ਤੇ ਕੱਲ੍ਹ ਨੂੰ ਇਹਨੂੰ ਫੇਰ ਪਾਣੀ ਨਾਲ ਭਰ ਦਿਆਂਗੇ। ਸਾਨੂੰ ਕਿਸੇ ਬੰਦੇ ਨੇ ਕਿਹਾ, ਕਹਿੰਦਾ ਭਿੰਡੀ ਇੱਥੇ ਸਬਜ਼ੀ ਨਹੀਂ ਹੁੰਦੀ ਯਾਰ। ਮੈਂ ਹੁੰਦੀ ਕਿਉਂ ਨਹੀਂ, ਕਰਕੇ ਦਿਖਾਵਾਂਗੇ। ਤੇ ਹੁਣ ਜਿੱਦਾਂ ਦੀ ਸਬਜ਼ੀ ਹੋਣ ਲੱਗੀ, ਆਏ ਹੀ ਨਹੀਂ ਖੇਤ। ਕਰਨ ਨੂੰ ਕੀ ਨਹੀਂ ਹੁੰਦਾ ਕਿ ਨਹੀਂ, ਬੰਦੇ 'ਚ ਕਰਨ ਦੀ ਚਾਹਤ ਹੋਣੀ ਚਾਹੀਦੀ ਹੈ ਵੀ ਹਾਂ ਮੈਂ ਇਹ ਚੀਜ਼ ਕਰ ਦੂੰ, ਤਾਂ ਹਰੇਕ ਚੀਜ਼ ਸੰਭਵ ਹੈ। ਹੁਣ ਜੇ ਬੰਦੇ ਨੇ ਬੈਠੇ ਮੰਜੇ 'ਤੇ ਐਂ ਕਰ ਲਏ ਵੀ ਨਹੀਂ ਯਾਰ ਮੈਥੋਂ ਨਹੀਂ ਇਹ ਕੰਮ ਹੋਣਾ, ਫੇਰ ਨਹੀਂ ਹੁੰਦਾ।
ਭਰਾਵੋ, ਜਿੰਨਾ ਕੰਮ ਹੁੰਦਾ ਕਰੀ ਜਾਇਆ ਕਰੋ, ਕਿ ਨਹੀਂ? ਕੁਛ ਨਹੀਂ ਘਸਦਾ ਚੰਮਦਾ, ਇਹ ਤੋਂ ਜਿੰਨਾ ਕੰਮ ਲੈਣਾ ਲਓ। ਅਤੇ ਆਪਾਂ ਨੂੰ ਥੋੜ੍ਹਾ ਜਿਹਾ ਸ਼ੌਂਕ ਆ ਵੀ ਵੀਡੀਓ ਵਗੈਰਾ ਕ ਬਣਾਉਣ ਦਾ, ਜਿਵੇਂ YouTube Facebook 'ਤੇ ਪਾਉਣ ਦਾ ਨਾ, ਅਤੇ ਹਾਸੀ ਮਜ਼ਾਕ ਕਰਦੇ ਰਹਿੰਦੇ ਹਾਂ। YouTube 'ਤੇ Facebook 'ਤੇ ਆਪਣੇ ਵਧੀਆ ਫੋਲੋਅਰ ਵੀ ਜੁੜੇ ਹੋਏ ਆ। Facebook 'ਤੇ ਆਪਣਾ ਡੇਢ ਲੱਖ ਫੋਲੋਅਰ ਆ ਅਤੇ YouTube 'ਤੇ ਆਪਣਾ ਇਕੱਤੀ ਕੁ ਹਜ਼ਾਰ ਆ, ਸੈਂਤੀ ਹਜ਼ਾਰ, ਸੋਰੀ ਇਕੱਤੀ ਹਜ਼ਾਰ ਕਹਿ ਰਿਹਾ, ਸੈਂਤੀ ਹਜ਼ਾਰ ਦੇ ਨੇੜੇ ਸਬਸਕ੍ਰਾਈਬਰ ਆ ਜਿਹੜੇ ਉਹ ਹੋ ਚੁੱਕੇ ਆ। ਕਿਉਂਕਿ ਆਪਾਂ ਆਪਦਾ ਕੰਮ ਦੀ ਚੀਜ਼ ਦਿਖਾਉਣਾ, ਜਿਹੜਾ ਆਪਾਂ ਕੰਮ ਕਰਦੇ ਹਾਂ ਉਸ ਦੀ ਆਪਾਂ ਵੀਡੀਓ ਪਾਉਂਦੇ ਹਾਂ। ਹੋਰ ਆਪਾਂ ਕੋਈ ਨੰਗੇਜ ਜਾਂ ਕੋਈ ਗਾਲੀ ਗਲੋਚ ਉੱਦਾਂ ਦੀ ਚੀਜ਼ ਨਹੀਂ ਦਿਖਾਉਂਦੇ। ਪਰ ਫਿਰ ਵੀ ਲੋਕ ਕਈ ਕਹਿੰਦੇ ਤੂੰ ਵਿਹਲੇ ਰਹਿੰਦੇ ਹੋ ਜਾਂ ਸਾਰਾ ਦਿਨ ਵੀਡੀਓ ਬਣਾਉਣ 'ਤੇ ਹੋ। ਇਹ ਵੀਡੀਓ ਬਣਾਉਣ ਦਾ ਕੰਮ ਵੀ ਤਾਂ ਕਰਦੇ ਹਾਂ ਆਪਦਾ, ਹੈਂ। ਹੁਣ ਕਈਆਂ ਨੂੰ ਆਦਤ ਹੁੰਦੀ ਹੈ ਕਮੈਂਟ ਕਰਨ ਦੀ ਵੀ ਐਵੇਂ ਵਿਹਲੇ ਰਹਿੰਦੇ ਆ ਸਾਰਾ ਦਿਨ ਯਾਰ, ਹੈਂ। ਹੁਣ ਆਹ ਸਬਜ਼ੀ ਲਾਈ ਹੋਈ ਹੈ, ਦੱਸ ਇਹਨੂੰ ਤੋੜਾਂਗੇ। ਚਲੋ ਆਪਾਂ ਮੈਂ ਨਹੀਂ ਕਹਿੰਦਾ ਵੀ ਮੈਂ ਇਹਨੂੰ ਲਾਈ ਆ, ਗੁੱਡੀ ਹੈ, ਉਹ ਚਲੋ ਛੱਡੋ, ਤੋੜ ਤਾਂ ਤੋੜਨੀ ਉਹ ਵੱਡੀ ਗੱਲ ਆ। ਭਿੰਡੀ ਤੋੜਨੀ ਦਾ ਮਹਾਂਭਾਰਤ ਹੁੰਦਾ। ਕਮੈਂਟ ਨਹੀਂ ਆਇਆ ਕਿਸੇ ਭਰਾ ਦਾ ਵੀ ਕਿੱਥੋਂ ਕਿੱਥੋਂ ਜੁੜੇ ਹੋਏ ਆਪਣੇ ਨਾਲ ਸੱਜਣ ਮਿੱਤਰ ਬੇਲੀ ਪਿਆਰੇ। ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਯਾਰ, ਪਤਾ ਲੱਗੇ ਵੀ ਆਪਣੀ ਵੀਡੀਓ ਕਿੱਥੋਂ ਤੱਕ ਸ਼ੋਅ ਹੁੰਦੀ ਆ, ਕਿੱਥੋਂ ਤੱਕ ਦੋਸਤ ਆ ਜਿਹੜੇ ਆਪਾਂ ਨੂੰ ਦੇਖਦੇ ਆ, ਹਨਾ। ਅਤੇ ਕਿੰਨੇ ਜਿਹੜੇ ਪਰਸਨਲ ਜਾਣਦੇ ਆ ਉਹ ਵੀ ਕਮੈਂਟ ਕਰਕੇ ਦੱਸਿਆ ਕਰੋ ਵੀ ਹਾਂ ਵੀ ਆਪਾਂ ਤੈਨੂੰ ਪਰਸਨਲ ਵੀ ਜਾਣਦੇ ਮਿਲੇ ਆ। ਅਤੇ ਜਿਹੜੇ YouTube Facebook ਰਾਹੀਂ ਦੇਖਦੇ ਆ ਉਹ ਵੀ ਮੇਰੇ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਡਾ ਕਿਹੜਾ ਏਰੀਆ, ਕਿਹੜਾ ਪਿੰਡ ਹੈ, ਕਿਹੜਾ ਇਲਾਕਾ ਤੁਹਾਡਾ। ਕਿਉਂਕਿ ਜੇ ਕਿਸੇ ਨੇ ਭਰਾ ਨੇ ਕੋਈ ਕੰਮ ਦੀ ਵੀਡੀਓ ਆਪਦੀ ਦੀ ਕਰਾਉਣੀ ਹੋਵੇ, ਆਪਣਾ ਕੰਮ ਹੈ, ਬਿਜ਼ਨਸ ਹੈ ਜਿਹੜਾ।
ਸੌਰੀ ਦੋਸਤੋ, ਮਾਫੀ ਚਾਹੁੰਦੇ ਆ, ਕਾਲ ਆ ਗਈ ਸੀ ਇੱਕ, ਕਾਲ ਆ ਗਈ ਸੀ ਜਲੰਧਰ ਤੋਂ, ਅਟੈਂਡ ਕਰਦੇ ਸੀ ਧੁਰੰਧਰ ਤੋਂ। ਤੇ ਬਾਈ ਮੇਰੇ ਬਾਈ ਬਾਈ ਜੁੜੇ ਪਏ ਅੱਜ ਨਾ। ਤੇ ਆਪਾਂ ਤੋੜੀ ਜਾਂਦੇ ਬਈ ਦੋਸਤੋ ਭਿੰਡੀ। ਕਿਹੜੇ ਕਿਹੜੇ ਭਰਾ ਨੂੰ ਭਿੰਡੀ ਦੀ ਸਬਜ਼ੀ ਪਸੰਦ ਹੈ? ਤੇ ਆਪਾਂ ਗੱਲ ਕਰਦੇ ਸੀ ਮੇਰੇ ਭਰਾ ਵੀ ਆਪਾਂ ਫੇਸਬੁੱਕ ਚੈਨਲ, YouTube channel ਬਣਾਏ ਹੋਏ ਆ, ਤੇ ਜੇ ਕਿਸੇ ਮੇਰੇ ਭਰਾ ਨੇ ਕੰਮ ਦੇ ਆਪਦੀ ਕਿਸੇ ਚੀਜ਼ ਦੀ ਵੇਚਣੀ ਹੈ ਜਾਂ ਖਰੀਦਣੀ ਹੈ ਤੇ ਵੀਡੀਓ ਕਰਾਉਣੀ ਹੋਵੇ, ਆਪਾਂ ਨੂੰ ਭੇਜ ਸਕਦਾ ਵੀਡੀਓ ਬਣਾ ਕੇ, ਤੇ ਆਪਾਂ ਫ੍ਰੀ 'ਚ ਪਾ ਦਿਆਂਗੇ। ਕੋਈ ਆਪਾਂ ਕਿਸੇ ਤੋਂ ਪੈਸਾ ਨਹੀਂ ਲੈਂਦੇ, ਨਹੀਂ ਤਾਂ ਲੋਕ ਪ੍ਰਮੋਸ਼ਨਾਂ ਦੇ ਪੈਸੇ ਲੈਂਦੇ ਆ ਬਈ। ਤੇ ਜੇ ਕਿਸੇ ਨੇ ਆਪਣੀ ਪ੍ਰਮੋਸ਼ਨ ਕਰਾਉਣੀ ਹੋਵੇ ਕੰਮ ਦੀ ਕਿਸੇ ਦੀ, ਤਾਂ ਆਪਾਂ ਨੂੰ WhatsApp 'ਤੇ ਜਾਂ ਮੈਸੇਜ ਕਰ ਸਕਦੇ ਹੋ ਤੁਸੀਂ। ਨੰਬਰ ਆਪਣੇ ਚੈਨਲਾਂ 'ਤੇ ਪਾਏ ਹੋਏ ਆ, ਫੇਸਬੁੱਕ 'ਤੇ ਵੀ ਪਾਇਆ ਹੋਇਆ ਤੇ YouTube 'ਤੇ ਵੀ ਪਾਇਆ ਹੋਇਆ। ਅਣਖ ਚੈਨਲ ਆਪਣਾ ਫੇਸਬੁੱਕ 'ਤੇ ਆੜਾ ਨਾਨਾ ਖੱਖਾ ਪੰਜਾਬੀ 'ਚ ਤੁਸੀਂ ਸਰਚ ਕਰ ਸਕਦੇ ਹੋ। ਜੇ ਕਿਸੇ ਮੇਰੇ ਭਰਾ ਨੂੰ ਆਪਣੇ ਕੰਮ ਦੀ ਜਾਂ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰਾਉਣੀ ਹੋਵੇ ਤਾਂ ਆਪਾਂ ਫ੍ਰੀ ਵਿੱਚ ਕਰਦੇ ਹਾਂ। ਡੇਢ ਕੁ ਲੱਖ ਆਪਣਾ ਫੋਲੋਅਰ ਹੈ, ਠੀਕ ਹੈ ਜੀ। ਤੇ ਆਪਾਂ ਕਿਸੇ ਤੋਂ ਪੈਸਾ ਨਹੀਂ ਲੈਂਦੇ, ਫ੍ਰੀ ਕਰ ਦਿੰਦੇ ਹਾਂ। ਲਓ ਜੀ, ਸਬਜ਼ੀ ਆਪਾਂ ਲਈ ਤੋੜ, ਤੇ ਗੱਡੀ ਲੈਂਦੇ ਹਾਂ ਜੋੜ, ਤੇ ਰੇਸ਼ ਦਿੰਦੇ ਹਾਂ ਮਰੋੜ। ਆਹ ਲੈ ਮੇਰਾ ਭਰਾ, ਇੰਨੀ ਭਿੰਡੀ ਹੋ ਗਈ, ਵਾਧੂ ਇੰਨੀ ਤਾਂ। ਲਓ ਜੀ, ਇੰਨੀ ਸਬਜ਼ੀ ਤਾਂ ਵਾਧੂ ਆ ਦੋਸਤੋ। ਤੇ ਆਪਣੀ ਮੋਟਰ ਤੇ ਕੋਠਾ। ਤੇ ਧੰਨਵਾਦ ਜਿੰਨੇ ਵੀ ਸੱਜਣ ਮਿੱਤਰ ਜੁੜੇ ਸਾਰਿਆਂ ਤਹਿ ਦਿਲ ਤੋਂ। ਠੀਕ ਹੈ ਜੀ, ਹੁਣ ਆਪਾਂ ਲਾਈਵ ਕਰਦੇ ਹਾਂ ਬੰਦ, ਲਾਈਟ ਕਰਦੇ ਹਾਂ ਔਨ ਤੇ ਮੋਟਰ ਕਰਦੇ ਹਾਂ ਬੰਦ ਇਹਦੀ ਬੈਟਰੀ, ਕਿਉਂਕਿ ਚਾਰਜ ਹੋ ਚੁੱਕੀ ਹੈ ਇਹ। ਲਓ ਜੀ, ਇਹਨੂੰ ਚਾਰਜਰ ਲਾ ਦਿਓ ਤੇ ਹੋਰ ਸਮਾਨ ਕੀ ਚੱਕਣ ਵਾਲਾ ਹੈ ਉਹ ਵੀ ਚੱਕ ਲਈਏ, ਜਿਹੜਾ ਰੱਖਣ ਵਾਲਾ ਉਹ ਰੱਖ ਲਈਏ। ਠੀਕ ਹੈ ਦੋਸਤੋ, ਧੰਨਵਾਦ, ਮਿਹਰਬਾਨੀ, ਸ਼ੁਕਰੀਆ।